ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਵਦਾਸ ਸਵਾਗਤ ਕਰਦਾ ਏ। ਬੀਤੇ ਦਿਨੀ ਪੰਜਾਬ ਦੇ ਵਿੱਚ ਗੜੇਮਾਰੀ ਹੋਈ ਸੀ ਅਤੇ ਉਸ ਤੋਂ ਬਾਅਦ ਅੱਗ ਲੱਗਣ ਦੀਆਂ ਘਟਨਾਵਾਂ ਸਾਹਮਣੇ ਆਈਆਂ, ਜਿਸ ਕਾਰਨ ਕਾਫੀ ਕਣਕ ਦਾ ਨੁਕਸਾਨ ਹੋਇਆ ਸੀ, ਜਿਸ ਨੂੰ ਲੈ ਕੇ ਜਿੱਥੇ ਸਰਕਾਰ ਤੋਂ ਮੁਆਵਜ਼ੇ ਦੀ ਕਿਸਾਨ ਮੰਗ ਕਰ ਰਹੇ ਨੇ, ਉੱਥੇ ਹੀ ਅੱਜ ਫਰੀਦਕੋਟ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਮੰਗ ਕੀਤੀ ਗਈ ਕਿ ਕਿਸਾਨਾਂ ਦਾ ਬਣਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਵੇ। ਇਸ ਸਬੰਧ ਦੇ ਵਿੱਚ ਗੱਲਬਾਤ ਕਰਦੇ ਹੋਏ ਕੇਸਰੀ ਕਿਸਾਨ ਯੂਨੀਅਨ ਦੇ ਜਨਰਲ ਸਕੱਤਰ ਰਾਜਿੰਦਰ ਦੀਪ ਸਿੰਘ ਵਾਲਾ ਨੇ ਕਿਹਾ ਕਿ ਲਗਾਤਾਰ ਸਰਕਾਰ ਦੇ ਦਾਅਵੇ ਖੋਖਲੇ ਨੇ, ਕਿਉਂਕਿ ਉਹਨਾਂ ਕਿਹਾ ਕਿ ਕਿਸਾਨਾਂ ਦਾ ਕਾਫੀ ਨੁਕਸਾਨ ਹੋ ਚੁੱਕਿਆ, ਪਰ ਹਾਲੇ ਤੱਕ ਉਹਨਾਂ ਦੀ ਕੋਈ ਵੀ ਭਰਪਾਈ ਨਹੀਂ ਹੋਈ। ਉਹਨਾਂ ਕਿਹਾ ਕਿ ਐਮਐਸਪੀ ਦੀ ਗੱਲ ਕਰਦੀ ਸੀ ਸਰਕਾਰ, ਮੁਰਗੀਆਂ ਦੇ ਮੁਆਵਜ਼ਾ ਦੇਣ ਦੀ ਵੀ ਗੱਲ ਕਰਦੀ ਸੀ, ਪਰ ਉਹਨਾਂ ਵੱਲੋਂ ਕਣਕਾਂ ਦਾ ਜੋ ਨੁਕਸਾਨ ਹੋਇਆ ਉਸ ਦਾ ਕੋਈ ਵੀ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਕਿਸਾਨਾਂ ਦੀ ਮੰਗਾਂ ਵੱਲ ਧਿਆਨ ਦਿੰਦੀਆਂ ਨਹੀਂ ਤਾਂ ਉਹਨਾਂ ਵੱਲੋਂ ਜਿਹੜਾ ਕਰੜਾ ਸੰਘਰਸ਼ ਵਿੱਢਿਆ ਜਾਵੇਗਾ। ਤੁਸੀਂ ਸੁਣੋ ਇਸ ਬਾਰੇ ਹੋਰ ਕੀ ਜਾਣਕਾਰੀ ਸਾਂਝੀ ਕਰਦੇ ਨੇ ਰਾਜਿੰਦਰ ਦੀਪ ਸਿੰਘ ਵਾਲਾ।
ਜੋ ਪੰਜਾਬ ਦੇ ਵਿੱਚ ਗੜੇਮਾਰੀ ਤੇ ਅੱਗਾਂ ਦੇ ਨਾਲ ਕਿਸਾਨਾਂ ਦੀਆਂ ਕਣਕਾਂ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ। ਸਰਕਾਰ ਨੇ ਸਪੈਸ਼ਲ ਗਿਰਦਾਵਰੀ ਦਾ ਹੁਕਮ ਦਿੱਤਾ, ਪਰ ਜਿਹੜੀ ਸਰਕਾਰ ਦੀ ਮੁਆਵਜ਼ਾ ਨੀਤੀ ਹੈਗੀ ਆ, ਉਹ ਮੁਆਵਜ਼ਾ ਨੀਤੀ ਜਿਹਨੂੰ ਕਹਿੰਦੇ ਊਠ ਦੇ ਮੂੰਹ 'ਚ ਜੀਰਾ ਦੇਣ ਵਾਲੀ ਗੱਲ ਹੈਗੀ ਆ। ਜੇ ਤਾਂ 33% ਤੱਕ ਤੋਂ ਘੱਟ ਫਸਲ ਖਰਾਬ ਹੁੰਦੀ ਆ, ਉਹਦੇ ਵਾਸਤੇ ਸਰਕਾਰ ਵੱਲੋਂ ਧੇਲਾ ਵੀ ਨਹੀਂ ਗਾ। ਜੇ 33 ਤੋਂ 75% ਤੱਕ ਖਰਾਬ ਹੁੰਦੀ ਆ ਤੇ 6700 ਰੁਪਈਆ, ਜੇ 75% ਤੋਂ ਵੱਧ ਖਰਾਬ ਹੁੰਦੀ ਆ ਫਿਰ 15,000 ਰੁਪਈਆ। ਜਦ ਕਿ ਕਿਸਾਨਾਂ ਦੀ ਜਿੱਥੇ ਅੱਗ ਲੱਗੀ ਆ, 50-50 ਹਜ਼ਾਰ ਰੁਪਏ ਦੀ ਕਣਕ ਜਿਹੜੀ ਆ ਬਰਬਾਦ ਹੋਈ ਆ, ਜਿੱਥੇ ਜ਼ਮੀਨਾਂ ਠੇਕੇ ਤੇ ਸੀ ਲੱਖ ਲੱਖ ਰੁਪਏ ਦਾ ਨੁਕਸਾਨ ਹੋਇਆ, ਤੇ ਜੇ ਉੱਥੇ 15,000 ਰੁਪਈਆ ਮੁਆਵਜ਼ਾ ਦਿੱਤਾ ਜਾਣਾ ਹੈਗਾ ਤਾਂ ਇਹ ਸਰਕਾਰ ਇੱਕ ਤਰ੍ਹਾਂ ਦਾ ਲੋਕਾਂ ਦੇ ਨਾਲ ਮਜ਼ਾਕ ਕਰਨ ਵਾਲੀ ਗੱਲ ਹੈ। ਇੱਕ ਪਾਸੇ ਐਨਕਾਊਂਟਰ ਕਰਦੇ ਆ ਪੁਲਿਸ ਵਾਲੇ, ਭਗਵੰਤ ਮਾਨ ਸਾਹਿਬ ਬਿਨਾਂ ਜਾਂਚ ਕੀਤਾ ਕਿ ਬੰਦਾ ਨਜਾਇਜ਼ ਤਾਂ ਨਹੀਂ ਮਰ ਗਿਆ, ਐਨਕਾਊਂਟਰ ਕਰਨ ਵਾਲੇ ਪੁਲਿਸ ਅਧਿਕਾਰੀਆਂ ਨੂੰ ਫੌਰੀ 10-10 ਲੱਖ ਰੁਪਏ ਦਾ ਇਨਾਮ ਕਰ ਦਿੰਦੇ ਹੈਗੇ ਆ, ਤੇ ਦੂਸਰੇ ਪਾਸੇ ਅੰਨ ਪੈਦਾ ਕਰਨ ਵਾਲੇ ਕਿਸਾਨ ਜਿਹੜਾ ਹੈਗਾ ਜੀ ਉਹਦੀ ਫਸਲ ਬਰਬਾਦ ਹੋ ਜਾਂਦੀ ਆ, ਤੇ ਉਹਨਾਂ ਨੂੰ ਇਹ ਕਾਗਜ਼ੀ ਪੱਤਰੀ ਖੇਡਾਂ 'ਚ ਪਾ ਕੇ ਜਿਹੜਾ ਹੈਗਾ ਚੰਦ ਛਿੱਲੜ ਜਿਹੜੇ ਦਿੱਤੇ ਜਾਂਦੇ ਆ, ਜਿਨ੍ਹਾਂ ਦੇ ਨਾਲ ਉਹਨਾਂ ਦੇ ਨੁਕਸਾਨ ਦੀ ਬਿਲਕੁਲ ਭਰਪਾਈ ਨਹੀਂ ਹੁੰਦੀ। ਮੁਆਵਜ਼ਾ ਨੀਤੀ ਸਰਕਾਰ ਦੀ ਇਦਾਂ ਦੀ ਹੋਣੀ ਚਾਹੀਦੀ ਕਿ ਜਿੰਨਾ ਨੁਕਸਾਨ ਹੋਇਆ ਉਹਦੀ 100% ਭਰਪਾਈ ਹੋਵੇ, ਨਾ ਕਿ 5-7 ਹਜ਼ਾਰ ਰੁਪਈਆ ਦੇ ਕੇ ਜਿਹੜੇ ਡੰਗ ਟਪਾਈ ਉਹ ਕੀਤੀ ਜਾਵੇ।
ਪਿਛਲੇ ਸਮੇਂ ਇੱਕ ਬਿਆਨ ਆਇਆ ਸੀ ਕਿ ਅਸੀਂ ਮੁਰਗੀਆਂ ਦਾ ਵੀ ਮੁਆਵਜ਼ਾ ਦੇਵਾਂਗੇ, ਕਿਉਂਕਿ ਇਸ ਸਮੇਂ ਵੇਖਿਆ ਗਿਆ ਗੜੇਮਾਰੀ ਵੀ ਹੋਈ ਆ, ਕਈ ਘਰ ਵੀ ਢਹੇ, ਕਾਫੀ ਨੁਕਸਾਨ ਜਿਹੜਾ ਹੋਇਆ, ਕਿ ਮੁਆਵਜ਼ਾ ਬਰਾਬਰ ਮਿਲ ਸਕਦਾ ਕਿ ਨਹੀਂ, ਕਿ ਸਿਰਫ ਦਾਅਵੇ ਹੀ ਇਹਨਾਂ ਦੇ ਕਰੋ?
ਦੇਖੋ, ਜਿਹੜਾ ਉਹ ਕਹਿੰਦੇ ਬੱਕਰੇ ਦਾ, ਮੁਰਗੇ ਦਾ, ਉਹ ਸ਼ਾਇਦ ਜਿਹੜੇ ਭਗਵੰਤ ਮਾਨ ਸਾਹਿਬ ਖਾਂਦੇ ਆ, ਸ਼ਾਇਦ ਉਹਨਾਂ ਦੇ ਬਿੱਲ ਤਾਰਨ ਦੀ ਗੱਲ ਕਰ ਰਹੇ ਹੈਗੇ ਆ। ਕਿਸਾਨਾਂ ਨੂੰ ਮੁਆਵਜ਼ਾ ਦੇਣ ਦੀ ਤਾਂ ਉਦੋਂ ਵੀ ਨਹੀਂ ਗੱਲ ਕੀਤੀ ਤੇ ਨਾ ਹੀ ਹੁਣ ਜਿਹੜਾ ਮੁਆਵਜ਼ਾ ਉਹ ਦਿੱਤਾ ਜਾ ਰਿਹਾ ਹੈਗਾ। ਮੈਂ ਦੱਸਦਾ, ਜਦੋਂ ਨੀਤੀ ਅੱਧ ਤੋਂ ਵੱਧ ਖਰਾਬ ਹੋਣ ਤੇ 6700 ਦੀ ਆ, ਸਾਰਾ ਖਰਾਬ ਹੋਣ ਤੇ 15,000 ਦੀ ਹੈਗੀ ਆ, ਤੇ ਇੰਨੇ ਦੇ ਨਾਲ ਕਿਸਾਨਾਂ ਦਾ ਕੀ ਬਣਦਾ ਹੈਗਾ? ਤੋ ਇਸ ਕਰਕੇ ਜਿਹੜੀ ਮੁਆਵਜ਼ੇ ਦੀ ਨੀਤੀ ਹੈਗੀ ਆ, ਪਹਿਲੀ ਤਾਂ ਗੱਲ ਉਹ ਹੀ ਬੜੀ, ਮੁਆਵਜ਼ਾ ਬੜਾ ਨਿਗੂਣਾ। ਮੁਆਵਜ਼ਾ ਅਸਲ 'ਚ ਉਹਨੂੰ ਕਹਿੰਦੇ ਕਿ ਜਿੰਨੇ ਨੁਕਸਾਨ ਦੀ ਭਰਪਾਈ ਹੋਵੇ, ਇਹਨੂੰ ਮੁਆਵਜ਼ਾ ਕਿਹਾ ਵੀ ਨਹੀਂ ਜਾ ਸਕਦਾ। ਤੇ ਦੂਸਰਾ, ਕਿ ਇੱਥੇ ਸਾਲ ਸਾਲ, 2-2 ਸਾਲ ਕਿਸਾਨ ਜਿਹੜੇ ਆ ਉਹ ਲਮਕੇ ਰਹਿੰਦੇ ਆ, ਧਰਨੇ ਮੁਜ਼ਾਹਰੇ ਕਰਨੇ ਪੈਂਦੇ ਆ, ਫਿਰ ਉਹ ਨਿਗੂਣਾ ਜਿਹੜਾ ਮੁਆਵਜ਼ਾ ਹੈਗਾ ਉਹ ਮਿਲਦਾ। ਇਹ ਸਰਕਾਰ ਦਾ ਪਿਛਲੀਆਂ ਸਰਕਾਰਾਂ ਦੇ ਨਾਲੋਂ ਇਸ ਮਾਮਲੇ ਦੇ ਵਿੱਚ ਕੋਈ ਜਿਹੜਾ ਫਰਕ ਨਹੀਂਗਾ, ਕਿਸਾਨ ਉਸੇ ਤਰ੍ਹਾਂ ਖੱਜਲ ਹੋਣ ਵਾਸਤੇ ਜਿਹੜੇ ਮਜਬੂਰ ਹੋ ਰਹੇ।
ਇਹ ਵਾਰ ਦੇਖਿਆ ਅੱਗਾਂ ਕਾਫੀ ਲੱਗੀਆਂ ਨੇ, ਕਾਰਨ ਕੀ ਮੰਨਦੇ ਹੋ ਕਿ ਇਸ ਵਾਰ ਇਹ ਕੋਈ ਸਾਜ਼ਿਸ਼ ਹੈ ਜਾਂ ਫਿਰ ਕਿਵੇਂ ਦੀ ਵੀ ਸਭ ਤੋਂ ਜ਼ਿਆਦਾ ਅੱਗ ਲੱਗੀ, ਹਜ਼ਾਰਾਂ ਏਕੜ ਸੜ ਗਈ ਨੇ?
ਦੇਖੋ, ਇੱਕ ਤਾਂ ਇਹ ਹੈਗਾ ਕਿ ਜਿਹੜੀ ਅੱਗ ਲੱਗੀ ਆ, ਮੌਸਮ ਵਿਭਾਗ ਵੱਲੋਂ ਜਿਹੜਾ ਹੀਟ ਵੇਵਸ ਬਾਰੇ ਵੀ ਕਿਹਾ ਸੀ ਵੀ ਹੀਟ ਵੇਵਸ ਜਿਹੜੀਆਂ ਚੱਲਣਗੀਆਂ, ਉਹਦੇ ਵੱਲੋਂ ਸਰਕਾਰ ਵੱਲੋਂ ਕੋਈ ਢੁਕਵੀਂ ਜਿਹੜੀ ਸੀ ਉਹ ਯੋਜਨਾਬੰਦੀ ਨਹੀਂ ਕੀਤੀ ਗਈ। ਜਿੱਥੇ ਜਿੱਥੇ ਅੱਗ ਵੀ ਲੱਗੀ ਹੈਗੀ ਹੈ, ਜੇ ਫਾਇਰ ਬ੍ਰਿਗੇਡ ਦਾ ਪ੍ਰਬੰਧ ਮਤਲਬ ਸੁਚੱਜਾ ਹੁੰਦਾ, ਟਾਈਮ ਤੇ ਪਹੁੰਚ ਜਾਂਦਾ ਤੇ ਬਹੁਤ ਸਾਰਾ ਨੁਕਸਾਨ ਜਿਹੜਾ ਉਹ ਘੱਟ ਹੋਣਾ ਸੀ। ਦੂਸਰਾ ਜਿਹੜਾ ਹੈਗਾ ਕਿ ਮੰਨ ਲਓ ਖੇਤਾਂ 'ਚ ਤਾਂ ਬਿਜਲੀ ਬੰਦ ਆ, ਪਰ ਨਹਿਰੀ ਪਾਣੀ ਤਾਂ ਛੱਡਿਆ ਹੀ ਜਾ ਸਕਦਾ। ਜੇ ਸਾਡੇ ਖਾਲਾਂ 'ਚ, ਸੂਇਆਂ 'ਚ, ਕੱਸੀਆਂ 'ਚ ਪਾਣੀ ਹੁੰਦਾ ਤਾਂ ਲੋਕ ਬਾਲਟੀਆਂ ਭਰ ਭਰ ਕੇ ਅੱਗ ਬੁਝਾ ਸਕਦੇ ਸੀ, ਜਾਂ ਜਿੱਥੇ ਪਾਣੀ ਦਾ ਖਾਲ ਹੁੰਦਾ ਉੱਥੋਂ ਅੱਗ ਨੇ ਕ੍ਰਾਸ ਨਹੀਂ ਕਰਨਾ ਸੀਗਾ। ਬਹੁਤ ਸਾਰਾ ਫਸਲਾਂ ਦਾ ਨੁਕਸਾਨ ਜਿਹੜਾ ਸੀ ਇਸ ਤਰ੍ਹਾਂ ਵੀ ਜਿਹੜਾ ਉਹ ਬਚ ਸਕਦਾ ਸੀਗਾ, ਪਰ ਸਰਕਾਰ ਨੇ ਨਾ ਇਸ ਪਾਸੇ ਧਿਆਨ ਦਿੱਤਾ, ਨਾ ਫਾਇਰ ਬ੍ਰਿਗੇਡ ਦੇ ਪ੍ਰੋਪਰ ਪ੍ਰਬੰਧ ਸੀ, ਨਾ ਨਹਿਰੀ ਪਾਣੀ ਛੱਡਿਆ, ਜਿਹਦੇ ਨਾਲ ਸੂਏ ਕੱਸੀਆਂ ਸਾਰੇ ਜਿਹੜੇ ਬੰਦ ਸੀਗੇ। ਤੇ ਇਸ ਕਰਕੇ ਇੱਥੇ ਅੱਗ ਲੱਗਦੀ ਸੀ, ਜਿਹੜੀ ਫਾਇਰ ਬ੍ਰਿਗੇਡ ਹੁੰਦੀ ਸੀ ਉਹ ਖਾਲੀ ਹੁੰਦੀ ਸੀ ਤੇ ਕਿਸਾਨਾਂ ਕੋਲੇ ਵੀ ਪ੍ਰਬੰਧ ਜਿਹੜਾ ਉਹ ਨਹੀਂ ਹੁੰਦਾ ਸੀ, ਜਿਸ ਕਰਕੇ ਅੱਗ ਜਿਹੜੀ ਸੀ, ਜਿਹੜੀ ਜਲਦੀ ਕੰਟਰੋਲ ਕਰ ਲਈ ਜਾਣੀ ਸੀ, ਉਹ ਹਜ਼ਾਰਾਂ ਕਿੱਲੇ ਜਿਹੜੇ ਕਣਕ ਸਾੜਦੀ ਰਹੀ ਆ, ਜਿਸ ਕਰਕੇ ਵੱਧ ਨੁਕਸਾਨ ਜਿਹੜਾ ਉਹ ਹੋਇਆ।